ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਪਨਿਆਂ ਦੇ ਘਰ ਦੀ, ਸੁਪਨਿਆਂ ਦੀ ਨਵੀਂ ਬਿਲਡਿੰਗ ਆ ਜਿਹੜੀ ਬਣ ਰਹੀ ਸੀ, ਉਹਦੇ ਪਹਿਲੇ ਫਲੋਰ ਤੇ ਇੱਕ ਨੰਬਰ ਤੇ ਅਸੀਂ ਅੱਜ ਰਾਤ ਨੂੰ ਸੌਣ ਜਾ ਰਹੇ ਆ। ਸਾਡੇ ਪਰਿਵਾਰ ਦੇ ਮੈਂਬਰ ਕਰੀਬ ਡੇਢ ਸੌ ਬੈੱਡ ਲੱਗਿਆ। ਸਾਡੇ ਸੁਪਨਿਆਂ ਦੇ ਘਰ ਦਾ ਹੁਣ ਤੱਕ ਦਾ ਸਫ਼ਰ, ਇਹ ਢਾਬੇ ਦੀ ਤਸਵੀਰ ਆ। ਇਹ ਅਰੁਣ ਕੁਮਾਰ ਸ਼ੁਕਲਾ ਵੀਰ ਸਭ ਤੋਂ ਪਹਿਲਾ ਮੈਂਬਰ ਸਾਡਾ। ਉਸ ਤੋਂ ਬਾਅਦ ਢਾਬੇ ਤੇ ਅਸੀਂ ਇਦਾਂ ਡੇਕਾਂ ਥੱਲੇ ਬੈਠ ਕੇ ਰੋਟੀ ਖਾਂਦੇ ਸੀ, ਡੇਕਾਂ ਥੱਲੇ ਮੰਜਿਆਂ ਤੇ ਸੌਂਦੇ ਸੀ। ਇਹ ਉੱਥੋਂ ਦੀਆਂ ਤਸਵੀਰਾਂ। ਉਸ ਤੋਂ ਬਾਅਦ ਅਸੀਂ ਬਾਰਨਹਾੜੇ ਆ ਗਏ। ਇਹ ਬਾਰਨਹਾੜੇ ਦੀ ਤਸਵੀਰਾਂ, ਇਹ ਕੇਸਰ ਸਿੰਘ ਢਾਲੀਵਾਲ ਦੀਆਂ। ਮੇਰਾ ਛੋਟਾ ਭਰਾ ਵੀਰਿੰਦਰ ਗਰੇਵਾਲ ਮੇਰੇ ਨਾਲ ਸੇਵਾ ਕਰਾਈ ਜਾਂਦਾ ਸੀ। ਇਹ ਬਾਰਨਹਾੜੇ ਦੀਆਂ ਤਸਵੀਰਾਂ ਜਿੱਥੇ ਤੰਬੂ ਲਾ ਕੇ, ਟੈਂਟ ਲਾ ਕੇ ਸਮਾਂ ਕੱਟਿਆ। ਇਹ ਅੱਜ ਤੱਕ ਦਾ ਸਫ਼ਰ ਆ ਪਰਿਵਾਰ ਦਾ, ਕਿਵੇਂ ਬਾਰਨਹਾੜੇ ਤੰਬੂ ਤਰਪਾਲਾਂ ਦੇ ਵਿੱਚੋਂ ਨਿਕਲ ਕੇ ਅੱਜ ਅਸੀਂ ਏਡੇ ਵੱਡੇ ਸੁਪਨਿਆਂ ਦੇ ਘਰ ਵਿੱਚ ਪਹੁੰਚ ਗਏ ਹਾਂ। ਤੇ ਅੱਜ ਸੁਪਨਿਆਂ ਦੇ ਘਰ ਦੀ ਇਹ ਨਵੀਂ ਬਣੀ ਬਿਲਡਿੰਗ ਦੀ ਇੱਕ ਮੰਜ਼ਿਲ ਤਿਆਰ ਹੋ ਗਈ ਆ। ਪਹਿਲੀ ਮੰਜ਼ਿਲ ਤੇ ਅੱਜ ਸਾਡੇ ਪਰਿਵਾਰ ਦੇ ਮੈਂਬਰ ਤੁਸੀਂ ਦੇਖ ਸਕਦੇ ਹੋ, ਗਲ 'ਚ ਹਾਰ ਪਾਏ ਆ, ਸਾਰੇ ਵਧਾਈ ਦੇ ਪਾਤਰ ਨੇ। ਇਹਨਾਂ ਵਾਸਤੇ ਬਣੀ ਆ ਬਿਲਡਿੰਗ ਇਹ, ਇਹਨਾਂ ਵਾਸਤੇ ਸੋਹਣਾ ਇੱਕ ਮਹਿਲ ਵਰਗਾ ਘਰ ਬਣਿਆ। ਗੁਰੂ ਦੀ ਕਿਰਪਾ, ਤੁਹਾਡੀਆਂ ਅਰਦਾਸਾਂ, ਅਸੀਸਾਂ, ਦੁਆਵਾਂ, ਤੁਹਾਡੀ ਸਪੋਰਟ। ਕਿਸੇ ਨੇ ਸੀਮੈਂਟ, ਕਿਸੇ ਨੇ ਰੇਤਾ, ਕਿਸੇ ਨੇ ਬਜਰੀ ਦਿੱਤੀ, ਕੋਈ ਇੱਟਾਂ ਦੇ ਕੇ ਗਿਆ, ਸੈਰਾ ਜੋਤ ਕੰਪਨੀ ਵਾਲਿਆਂ ਨੇ ਟਾਈਲਾਂ ਦਿੱਤੀਆਂ। ਫਿਰ ਸਾਡੇ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਆਰਕੀਟੈਕਟਰ ਦਾ ਕੰਮ ਕੀਤਾ, ਮਾਲਵਾ ਬਿਲਡਰਸ ਨੇ। ਫਿਰ ਧੰਨਵਾਦ ਆ ਆਪਣੇ ਰਣਜੀਤ ਸਿੰਘ ਠੇਕੇਦਾਰ, ਜਿਹੜੇ ਵੀਰ ਨੇ ਸਾਰੀ ਬਿਲਡਿੰਗ ਦਾ ਕਾਰਜ ਕਰ ਰਹੇ ਨੇ। ਬਿਜਲੀ ਦਾ ਬਲਕਾਰ ਸਿੰਘ ਜੀ ਹੁਣਾਂ ਨੇ, ਲੱਕੜੀ ਦਾ ਲਾਡੀ ਵੀਰ ਹੁਣਾਂ ਨੇ, ਬਿਲਡਿੰਗ ਦਾ ਅਮਨ ਦੀ ਅਮਨੇ ਹੁਣਾਂ ਨੇ, ਮੰਨੇ ਹੁਣਾਂ ਨੇ, ਫਿਰ ਸੈਂਟਰੀ ਦਾ ਹਰਜੀਤ ਵੀਰ ਹੁਣਾਂ ਨੇ, ਹੋਰ ਬਹੁਤ ਸਾਰੇ ਵੀਰਾਂ ਦੇ ਸਹਿਯੋਗ ਸਦਕਾ ਇਹ ਕਾਰਜ ਅੱਜ ਨੇਪਰੇ ਚੜ੍ਹ ਰਿਹਾ, ਜਿਹਦੇ ਵਿੱਚ ਬਹੁਤ ਸਾਰੇ ਵੀਰਾਂ ਨੇ ਭਰਤ ਦੀ ਸੇਵਾ ਕਰਾਈ ਜਦੋਂ ਮਿੱਟੀ ਪਾਈ ਇੱਥੇ। ਬਹੁਤ ਸਾਰੇ ਵੀਰਾਂ ਨੇ ਜੇਸੀਬੀ ਮਸ਼ੀਨ ਸਰਬਜੀਤ ਵੀਰਾ ਮੋਹਾਲੀ ਤੋਂ ਲੈ ਕੇ ਆਉਂਦਾ ਰਿਹਾ। ਮਤਲਬ ਕਿਹਦਾ ਕਿਹਦਾ ਨਾਂ ਲਈਏ, ਬਹੁਤ ਸਾਰੇ ਵੀਰਾਂ ਨੇ, ਭੈਣਾਂ ਨੇ ਸਹਿਯੋਗ ਦਿੱਤਾ, ਜਿਹਦੇ ਵਿੱਚ ਲੋਕਾਂ ਨੇ ਸਰੀਆ, ਇੱਟਾਂ, ਸੀਮੈਂਟ, ਹਰ ਚੀਜ਼ ਦਾ ਆਪਣੇ ਵੱਲੋਂ ਦਾਨ ਪਾਇਆ ਤੇ ਜਿਹਦੇ ਨਾਲ ਅੱਜ ਇਹ ਬਿਲਡਿੰਗ ਬਣ ਕੇ ਤਿਆਰ ਹੋ ਗਈ ਆ। ਇਹ ਬਿਲਡਿੰਗ ਦਾ ਇੱਕ ਮੰਜ਼ਿਲ ਬਣ ਕੇ ਤਿਆਰ ਹੋਈ ਆ। ਸਿਰਫ ਹਜੇ ਵੀਹ ਤੋਂ ਪੱਚੀ ਪਰਸੈਂਟ ਕੰਮ ਹੋਇਆ। ਪਹਿਲੇ ਫਲੋਰ ਤੇ, ਫਸਟ ਫਲੋਰ ਤੇ, ਗਰਾਊਂਡ ਫਲੋਰ ਤੇ ਬੀਬੀਆਂ ਰਹਿ ਰਹੀਆਂ ਤੇ ਫਸਟ ਫਲੋਰ ਤੇ ਬਾਪੂਆਂ ਦੇ ਡੇਢ ਸੌ ਬੈੱਡ ਲੱਗ ਗਿਆ ਅੱਜ। ਹਜੇ ਸਾਢੇ ਚਾਰ ਸੌ ਦੇ ਕਰੀਬ ਬਜ਼ੁਰਗ ਆ ਜਿਹੜੇ ਸਾਡੇ, ਉਹ ਸਾਡੇ ਕੋਲੇ ਰਹਿ ਰਹੇ ਆ, ਜਿਹਦੇ ਵਿੱਚੋਂ ਡੇਢ ਸੌ ਬੈੱਡ ਲੱਗਿਆ, ਦੋ ਢਾਈ ਸੌ ਬੈੱਡ ਹਜੇ ਹੋਰ ਲੱਗਣਾ ਬਿਲਡਿੰਗ ਦੇ ਵਿੱਚ ਬਾਕੀ ਆ। ਉੱਪਰਲੇ ਦੋ ਫਲੋਰ ਬਣਨਗੇ, ਫੇਰ ਜਾ ਕੇ ਉਹ ਜਿਹੜਾ ਢਾਈ ਸੌ ਬੈੱਡ ਆ ਉਹ ਕੰਪਲੀਟ ਹੋਊਗਾ। ਪਰ ਇੰਨਾ ਵਾ ਵੀ ਹੁਣ ਸਾਡੇ ਕੋਲ ਇੱਕ ਸ਼ੈੱਡ ਆ ਜਿਹੜਾ ਉਹ ਅੱਧੇ ਤੋਂ ਵੱਧ ਖਾਲੀ ਹੋ ਗਿਆ ਹੁਣ। ਹੁਣ ਉਹਦੇ ਨਾਲ ਕੀ ਆ ਵੀ ਜਿਹੜੇ ਮੈਂਬਰ ਨਵੇਂ ਲੈ ਕੇ ਆਉਣ ਵਾਲੇ ਸੀ, ਅਸੀਂ ਉਹਨਾਂ ਨੂੰ ਲਿਆ ਪਾਵਾਂਗੇ। ਅੱਜ ਇਹ ਬਿਸਤਰੇ, ਇਹ ਮੰਜੇ ਲੱਗੇ ਤੁਸੀਂ ਦੇਖਦੇ ਹੋ। ਅਸੀਂ ਸੋਚਿਆ ਸੀ ਇੱਥੇ ਨਵੇਂ ਬੈੱਡ ਲਗਾਉਣੇ ਆ, ਪਰ ਉਹ ਬਣ ਕੇ ਨਹੀਂ ਹਜੇ ਤਿਆਰ ਹੋਏ। ਕੰਪਨੀ ਨੂੰ ਦਿੱਤੇ ਹੋਏ ਆ। ਪੰਜਾਹ ਬੈੱਡ ਉਹਨਾਂ ਨੇ ਵੀਹ ਤਰੀਕ ਨੂੰ ਦੇਣੇ ਆ, ਪੰਜਾਹ ਬੈੱਡ ਫਿਰ ਅੱਗੇ ਦਸ ਪੰਦਰਾਂ ਦਿਨਾਂ ਬਾਅਦ ਦੇਣਗੇ। ਇੱਦਾਂ ਪੰਜਾਹ ਪੰਜਾਹ ਕਰਕੇ ਉਹ ਬੈੱਡ ਬਣਾ ਕੇ ਦੇ ਰਹੇ ਆ। ਅੰਬਾਲੇ ਤੋਂ ਕੰਪਨੀ ਆ ਜਿਨ੍ਹਾਂ ਤੋਂ ਬੈੱਡ ਬਣਵਾ ਰਹੇ ਆ ਅਸੀਂ। ਤੇ ਅੱਜ ਇਹਨਾਂ ਮੰਜਿਆਂ ਨੂੰ, ਪੁਰਾਣਿਆਂ ਨੂੰ ਅਸੀਂ ਜਿਹੜੇ ਥੱਲੇ ਪਹਿਲਾਂ ਮੰਜੇ ਵਰਤਦੇ ਸੀ ਉਹੀ ਮੰਜੇ ਉੱਪਰ ਲਿਆਂਦੇ ਆ। ਰਜਾਈਆਂ, ਬਿਸਤਰੇ, ਸਾਰੇ ਗਦੈਲੇ, ਹਰ ਚੀਜ਼ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਆ ਵੀ ਚੰਗੇ ਤਰੀਕੇ ਨਾਲ ਸਾਡੇ ਪਿਓ, ਸਾਡੇ ਛੋਟੇ ਭਰਾ, ਵੱਡੇ ਭਰਾ ਇੱਥੇ ਰਹਿ ਸਕਣ।
ਓ ਹੋ ਓ ਕਰ ਲੋ ਪਰਖ ਬੰਦੂਕ ਦੀ, ਕਹਿੰਦੇ ਕਰ ਲੋ ਪਰਖ, ਓ ਕਰ ਲੋ ਪਰਖ ਬੰਦੂਕ ਦੀ, ਤਨ ਹਾਜ਼ਰ ਮੇਰਾ। ਓ ਕਰ ਲੋ ਪਰਖ ਬੰਦੂਕ ਦੀ, ਤਨ ਹਾਜ਼ਰ ਮੇਰਾ।
ਵੀਰ ਸਿੰਘ ਤੇ ਤੀਰ ਸਿੰਘ ਜਦ ਗੁਰਾਂ ਬੁਲਾਏ, ਵੀਰ ਸਿੰਘ ਤੇ ਤੀਰ ਸਿੰਘ ਜਦ ਗੁਰਾਂ ਬੁਲਾਏ, ਮਨ ਹੁਕਮ ਦਸ਼ਮੇਸ਼ ਦਾਸੀ ਕੋਲੇ ਆਏ, ਮਨ ਹੁਕਮ ਦਸ਼ਮੇਸ਼ ਦਾਸੀ ਕੋਲੇ ਆਏ।
ਓ ਮੂਹਰੇ ਖੜਾ ਬੰਦੂਕ ਦੇ, ਓ ਮੂਹਰੇ ਖੜੇ ਬੰਦੂਕ ਦੇ, ਕਰ ਕਰਦਾ ਜੇਰਾ ਬਈ ਕਰ ਲੋ ਪਰਖ ਗੁਰੂ ਜੀ, ਕਰ ਲੋ ਪਰਖ। ਉਹ ਕਹਿੰਦੇ ਕਰ ਲੋ ਪਰਖ ਬੰਦੂਕ ਦੀ, ਤਨ ਹਾਜ਼ਰ ਮੇਰਾ।
ਪਿਤਾ ਆਖਦਾ ਗੁਰੂ ਜੀ ਚਰਨਾਂ ਵਿੱਚ ਲਾਵੋ, ਪਿਤਾ ਆਖਦਾ ਗੁਰੂ ਜੀ ਚਰਨਾਂ ਵਿੱਚ ਲਾਵੋ, ਚੁਰਾਸੀ ਦਾਸ ਦੀ ਸੱਚਖੰਡ ਪਹੁੰਚਾਵੋ, ਕੱਟ ਚੁਰਾਸੀ ਦਾਸ ਦੀ ਸੱਚਖੰਡ ਪਹੁੰਚਾਵੋ।
ਉਹ ਧਰਮਰਾਜ ਦੇ ਦੂਤ ਨਾ ਕਦੇ ਪਾਵਣ ਘੇਰਾਈਆ, ਧਰਮਰਾਜ ਦੇ ਦੂਤ ਨਾ ਕਦੇ ਪਾਵਣ ਘੇਰਾ। ਉਹ ਕਰ ਲੋ ਪਰਖ ਬੰਦੂਕ ਦੀ, ਤਨ ਹਾਜ਼ਰ ਮੇਰਾ, ਤਨ ਹਾਜ਼ਰ ਮੇਰਾ।
ਪੁੱਤਰ ਕਹਿੰਦਾ ਪਿਤਾ ਤੋਂ ਮੈਂ ਪਹਿਲਾਂ ਆਇਆ, ਤੇਜੀ ਦੇ ਨਾਲ ਆਪਣਾ ਮੈਂ ਪੰਧ ਮੁਕਾਇਆ, ਹੋ ਤੇਜੀ ਦੇ ਨਾਲ ਆਪਣਾ ਮੈਂ ਪੰਧ ਮੁਕਾਇਆ ਈ ਓ।
ਓ ਮੈਨੂੰ ਦਿਸੇ ਬੰਦੂਕ ਚੋਂ ਮਾਹੀ ਦਾ ਚਿਹਰਾ, ਮੈਨੂੰ ਦਿਸੇ ਬੰਦੂਕ ਚੋਂ ਮਾਹੀ ਦਾ ਚਿਹਰਾ। ਓ ਕਰ ਲੋ ਪਰਖ ਬੰਦੂਕ ਦੀ, ਤਨ ਹਾਜ਼ਰ ਮੇਰਾ, ਤਨ ਹਾਜ਼ਰ ਮੇਰਾ।
ਇਹ ਤਾਂ ਕਰਦਾ ਹਿੰਡ ਹੈ ਪਰ ਬਾਰੀ ਮੇਰੀ, ਇਹ ਤਾਂ ਕਰਦਾ ਹਿੰਡ ਹੈ ਪਰ ਬਾਰੀ ਮੇਰੀ, ਹੋ ਕੰਨੀ ਪਈ ਆਵਾਜ਼ ਤੋਂ ਨਾ ਲਾਈ ਦੇਰੀ, ਕੰਨੀ ਪਈ ਆਵਾਜ਼ ਤੋਂ ਨਾ ਲਾਈ ਦੇਰੀ।
ਉਹ ਦਾਤਾ ਬਖਸ਼ ਗਰੀਬ ਨੂੰ, ਉਹ ਕਹਿੰਦੇ ਦਾਤਾ ਬਖਸ਼, ਉਹ ਦਾਤਾ ਬਖਸ਼ ਗਰੀਬ ਨੂੰ ਨੇਕੀ ਦਾ ਸੇਰਾ। ਕਹਿੰਦੇ ਕਰ ਲੋ ਪਰਖ ਬੰਦੂਕ ਦੀ, ਤਨ ਹਾਜ਼ਰ ਮੇਰਾ, ਤਨ ਹਾਜ਼ਰ ਮੇਰਾ।
ਸਿੱਖੀ।